ਬਾਦ ਵੱਡੀ ਖਬਰ ਹੈ ਜਿਵੇਂ ਕਿ ਚਿੱਟਾ ਵੇਚਣ ਵਾਲੀ ਕੌਨਸਟੇਬਲ ਦੇ ਘਰ ਦੇ ਮੂਹਰੇ ਪਰਚੂ ਪੈ ਚੁੱਕਾ ਹੈ ਸੀਐਮ ਮਾਨ ਤੇ ਡੀਜੀਪੀ ਗੌਰਵ ਯਾਦਵ ਉਹਨਾਂ ਨੂੰ ਘੇਰ ਲਿਆ ਦੇ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਕਿ ਹਿੰਮਤ ਹੈ ਤੇਰਾ ਘਰ ਟਾਕੇ ਦਿਖਾਓ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਇਹ ਦਾਅਵੇ ਕਰਦਾ ਸੀ ਕਿ ਸਾਡੀ ਸਰਕਾਰ ਨਸ਼ੇ ਤਸਕਰਾਂ ਦੇ ਘਟਾ ਰਹੀ ਹੈ ਪਰ ਹੁਣ ਪੂਰੇ ਸਿੰਘ ਭਸਾ ਦਿੱਤੇ ਨੇ ਅੱਗ ਬਾਂਗ ਖਬਰ ਫੈਲ ਗਈ ਹੈ ਪੂਰੇ ਪੰਜਾਬ ਦੇ ਵਿੱਚ ਚਿੱਟਾ ਵੇਚਣ ਵਾਲੀ ਅਮਨਦੀਪ ਕੌਰ ਕਾਂਸਟੇਬਲ ਯਾਨੀ ਉਹਨੂੰ ਬਠਿੰਡੇ ਦੇ ਵਿੱਚ ਫੜਿਆ ਜਾਂਦਾ ਤਾਂ ਉਸ ਤੋਂ ਬਾਅਦ ਕਈ ਵੱਡੇ ਅਫਸਰਾਂ ਦੇ ਨਾਲ ਉਹਦੇ ਲਿੰਕ ਨਿਕਲਦੇ ਨੇ ਉਸ ਤੋਂ ਬਾਅਦ ਬਹੁਤ ਸਾਰੇ ਮਾਮਲੇ ਖਿੰਡ ਜਾਂਦਾ ਪੰਜਾਬ ਦੇ ਵਿੱਚ ਔਰ ਦੂਜੇ ਪਾਸੇ ਭਗਵੰਤ ਮਾਨ ਨੂੰ ਘੇਰ ਲਿਆ ਪੰਜਾਬ ਦੇ ਗੌਰਵ ਜਯਦੇਵ ਡੀਜੀਪੀ ਔਰ ਨਾਲ ਹੀ ਬਠਿੰਡੇ ਦੇ ਐਸਐਸਪੀ ਉਹਨਾਂ ਨੂੰ ਸਵਾਲ ਹੋ ਰਹੇ ਨੇ ਤੁਹਾਡੀ ਜੇਕਰ ਹਿੰਮਤ ਹੈ ਤਾਂ ਇਹ ਘਰ ਦਾ ਇੱਕ ਕੌੜਾ ਹੀ ਟਾ ਦਿਓ ਕਿਉਂਕਿ ਉਸ ਕੋਠੀ ਦੇ ਮੂਰੇ ਜਿਹੜਾ ਪਰਥੂ ਪਿਆ ਪੂਰੀ ਖਬਰ ਦਿਖਾਵਾਂਗੇ ਪੰਜਾਬ ਦੇ ਵਿੱਚ ਇਸ ਖਬਰ ਨੇ ਅੱਗ ਦੀ ਤਰ੍ਹਾਂ ਯਾਨੀ ਇੱਕ ਵਾਇਰਲ ਹੋ ਚੁੱਕੀ ਆ ਸਿੱਧੀ ਉਹਦੀ ਕੋਠੀ ਕੋਲੋਂ ਜਿਹੜੀ ਤਸਵੀਰ ਹੈ ਪੂਰੀ ਦਿਖਾਵਾਂਗੇ ਕਿਵੇਂ ਮੁੱਖ ਮੰਤਰੀ ਘਿਰਦੇ ਨਜ਼ਰ ਆ ਗਏ ਨੇ ਪੱਤਰਕਾਰ ਨੇ ਬਹੁਤ ਵੱਡੇ ਗੰਭੀਰ ਸਵਾਲ ਉਠਾ ਦਿੱਤੇ ਨੇ ਮੁੱਖ ਮੰਤਰੀ ਘੇਰ ਲਿਆ ਔਰ ਦੂਜੇ ਪਾਸੇ ਗੌਰਵ ਜਦੇਵ ਡੀਜੀਪੀ ਪੰਜਾਬ ਦੇ ਉਹਨਾਂ ਨੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਰਹਿ ਲਿਆ ਸੁਣੋ ਯਾਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਸੁਣੋ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਐ ਜੀ ਪੀ ਪੰਜਾਬ ਨੂੰ ਤੇ ਐਸ ਐਸ ਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ ਜੇ ਦਾ ਮੈਂ ਤੈਨੂੰ ਠਾਕੇ ਦਿਖਾਇਓ ਆ ਕੋਠੀ ਮੈਂ ਕਹਾਂ ਮੈਂ ਕੈਮਰਾਮੈਨ ਨੂੰ ਦਿਖਾ ਦੇਵਾਂ ਚੰਗੀ ਤਰ੍ਹਾਂ ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਇਹ ਕੋਠੀ ਉਹਦੀ ਹੈ ਟਾਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ ਕਰੋੜਾ ਰੁਪਈਆ ਦੀ ਕੋਠੀ ਹੈ ਇਹ ਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਾਮਾ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ ਕਿਸੇ ਦਾ ਕੱਚਾ ਢਾ ਰਹਾ ਢਾ ਦਿੱਤਾ ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾ ਦਿੱਤਾ ਕਿਸੇ ਦਾ ਕਿਤੇ ਬਣਿਆ ਘਰ ਢਾ ਦਿੱਤਾ ਪਰ ਆ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਹੁਣ ਇਹ ਦੇਰੀ ਨਾ ਕਰੋ ਕਿ ਅਜੇ ਜੀ ਦੇਖਾਂਗੇ ਸਮਾਂ ਲੱਗੂਗਾ ਲਿਆਓ ਬਲਡੋజర్ ਤੁਸੀਂ ਚਿੱਟਾ ਫੜਿਆ ਤੁਸੀਂ ਪਰਚਾ ਕੀਤਾ ਤੁਸੀਂ ਬਰਖਾਸਤ ਕੀਤੀ ਆ ਲਿਆਓ ਬਲਡੋਜ਼ਰ ਫੜਟਾਓ ਜੇ ਦਾ ਮੈਂ ਤਾਂ ਪਰ بڑے ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢੈਣੀ ਕਿਉਂਕਿ ਕੋਠੀ ਢੈਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ ਉਹਨੇ ਆਪ ਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਦਾ ਲਿੰਕ ਹੈ ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲੋ ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ ਚੰਗੇ ਕਾਰੋਬਾਰੀਆਂ ਦੀਆਂ ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ ਜਿਹੜੇ ਕੋਈ ਚੰਗੇ ਮੁਲਾਜ਼ਮ ਹੈ ਚੰਗਾ ਕੰਮ ਕਰਦੇ ਆ ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਉਹ ਹੀ ਇੱਥੇ ਕੋਠੀ ਕਿਉਂਕਿ ਬਠਿੰਡੇ ਦਾ ਬਹੁਤ ਟਾਪ ਦੀ ਕਲੋਨੀ ਹੈ ਜਿਹਨੂੰ ਕਹਣੀ ਬਹੁਤ ਵਧੀਆ ਕਲੋਨੀ ਤੇ ਇੱਥੇ ਇੱਕ ਕਾਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ ਇਹਦੇ ਤੇ ਸਵਾਲ ਖੜੇ ਹੁੰਦੇ ਆ ਤਾਂ ਇਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਲਿੰਕ ਹੈਗੇ ਆ ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਟੈਂਡੇ ਕਰ ਰਹੀ ਸੀ ਦੂਜੇ ਜ਼ਿਲ੍ਹੇ ਚ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ ਇੱਕ ਵੱਟੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ ਤਾਂ ਇਹ ਸਾਰਾ ਕੁਝ ਜਿੰਨੀਆਂ ਨੇ ਪ੍ਰਾਪਰਟੀ ਥਾਹ আর ਗੱਡੀਆਂ ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ ਜੋ ਕੁਛ ਹੈ ਇਹ ਸਭ ਨੂੰ ਪਤਾ ਹੈ ਕਿ ਇੱਕ ਕੌਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ ਉਹਨੂੰ ਕੰਮ ਇਹ ਪੰਜਾਬ ਦਾ ਇੱਕ ਪੱਤਰਕਾਰ ਆ ਜਿਹਨੇ ਉੱਥੇ ਜਾ ਕੇ ਉਹਦੀ ਕੋਠੀ ਦਿਖਾ ਦਿੱਤੀ ਆ ਕਿ ਸੀਐਮ ਮਾਨ ਨੇ ਦੀ ਹੁਣ ਕੋਠੀ ਢਾਵੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਕਿ ਉਹਨਾਂ ਦੇ ਪੰਜਾ ਚਲਾਉਣਗੇ ਉਹਨਾਂ ਦੇ ਕਾਰਵਾਈ ਕਰਨਗੇ ਔਰ ਦੂਜੇ ਪਾਸੇ ਐਸਐਸਪੀ ਬਠਿੰਡਾ ਉਹਨਾਂ ਨੂੰ ਵੀ ਕਿਹਾ ਰਿਹਾ ਗਿਆ ਕਿ ਭਾਈ ਜੇਕਰ ਤੁਹਾਡੇ ਵਿੱਚ दम ਹੈ ਤਾਂ ਇਸ ਦੀ ਕੋਠੀ ਢਾਕੇ ਦਿਖਾਓ ਕਿਉਂ ਕਿ ਉਹਦੇ ਪਿੱਛੇ ਦਾ ਜਿਹੜਾ ਰਾਜ ਦੱਸਿਆ ਜਾ ਰਿਹਾ ਕਿਤੇ ਨਾ ਕਿਤੇ ਉਹੀ ਬਹੁਤ ਵੱਡੀ ਪਾਵਰ ਬਣੀ ਹੋਈ ਆ ਉਸ ਕੁੜੀ ਦੀ ਜਿਹਨੂੰ ਕਿਹਾ ਜਾਂਦਾ ਅਮਨਦੀਪ ਬਠਿੰਡੇ ਵਾਲੀ ਥਾਰ ਵਾਲੀ ਕੁੜੀ ਜਿਸ ਕੋਲੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਚਿੱਟਾ ਖੜਾ ਜਾਂਦਾ ਉਹਦੀ ਥਾਰ ਦੀ ਗੱਡੀ ਦੇ ਵਿੱਚੋਂ ਉਹ ਥਾਰ ਇੱਕ ਨਹੀਂ ਕਈ ਸਾਰੀਆਂ ਨੇ ਬਹੁਤ ਸਾਰੀਆਂ ਗੱਡੀਆਂ ਦੀ ਮਾਲਕਾ ਬਹੁਤ ਵੱਡਾ ਬੰਗਲਾ ਹੁਣ ਤਾਂ ਤੁਹਾਨੂੰ ਦਿਖਾ ਵੀ ਚੁੱਕੇ ਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੇ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਦੇਖੋ ਤੁਸੀਂ ਪੰਜਾਬ ਦੇ ਵਿੱਚ ਅਕਸਰ ਇਹ ਵੇਅਂਚਲ ਆ ਚੁੱਕੇ ਹੋ ਬਹੁਤ ਸਾਰੇ ਕਹਿੰਦੇ ਗਰੀਬਾਂ ਦੇ ਛਪਰੇ ਟੈਗੇ ਨੇ ਬਹੁਤ ਸਾਰੇ ਲੋਕਾਂ ਦੇ ਘਟ ਟੈਗੇ ਨੇ ਬਹੁਤ ਸਾਰੇ ਲੋਕ ਰੋਏ ਵੀ ਨੇ ਕਰ ਲਾਏ ਵੀ ਨੇ ਕਈ ਇਹੋ ਜਿਹੇ ਲੋਕਾਂ ਦੇ ਵੀ ਦੱਸੇ ਜਾ ਰਹੇ ਆ ਜਿਹੜੇ ਬਿਲਕੁਲ ਗਰੀਬ ਨੇ ਉਹਨਾਂ ਦੇ ਵੀ ਘਟ ਆਏ ਗਏ ਨੇ ਪਰ ਹੁਣ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਔਰ ਸਿੱਧਾ ਮੁੱਖ ਮੰਤਰੀ ਦੇ ਨਿਸ਼ਾਨਾ ਪੱਤਰਕਾਰਾਂ ਦਾ ਵੀ ਐ ਇਹ ਲੋਕ ਆਵਾਜ਼ ਟੀਵੀ ਤੋਂ ਮਨਿੰਦਰ ਸਿੱਧੂ ਪੱਤਰਕਾਰ ਦੀ ਆਵਾਜ਼ ਸੀ ਔਰ ਉਹਨਾਂ ਨੇ ਜ਼ੀਰੋ ਗਰਾਉਂਡ ਤੇ ਜਾ ਕੇ ਬਹੁਤ ਵੱਡਾ ਖੁਲਾਸਾ ਕੀਤਾ ਪੰਜਾਬ ਦੀ ਜਨਤਾ ਦੇ ਸਾਹਮਣੇ ਉਹਨਾਂ ਦੀ ਅੱਖਾਂ ਖੋਲਣ ਵਾਸਤੇ ਆ ਸਰਕਾਰ ਦੀਆਂ ਤੇ ਅੱਜ ਦੇ ਪ੍ਰਸ਼ਾਸਨ ਦੀਆਂ ਕਿਉਂਕਿ ਪ੍ਰਸ਼ਾਸਨ ਜੇ ਕਿਤੇ ਆਮ ਖਾਸ ਬੰਦਾ ਹੋਵੇ ਤਾਂ ਉਹਨੂੰ ਢਾਕੇ ਹੁਣ ਨੂੰ ਕਿਤੇ ਦੀ ਕਿਤੇ ਸਿੱਟਿਆ ਹੁੰਦਾ ਬਹੁਤ ਵੱਡੀ ਕਾਰਵਾਈ ਕੀਤੀ ਹੁੰਦੀ ਉਹਦਾ ਘਰ ਵੀ ਤਹਿਚ ਨਹਿਸ਼ ਕੀਤਾ ਹੁੰਦਾ ਤਾਂ ਹੁਣ ਪੰਜਾਬ ਦੀ ਸਰਕਾਰ ਦੇ ਸਾਹਮਣੇ ਆ ਕਿਉਂਕਿ ਇੱਕ ਬਿਆਨ ਵੀ ਮੈਂ ਸੁਣਾ ਚੁੱਕਿਆ ਸੀ ਐਮਾਨ ਦਾ ਜਿਹੜਾ ਕਿ ਸੀਐਮ ਮਾਨ ਤੱਕ ਇਹ ਗੱਲ ਪਹੁੰਚ ਚੁੱਕੀ ਹੈ ਇਹ ਕੇਂਦਰ ਤੱਕ ਵੀ ਪਹੁੰਚ ਚੁੱਕੀ ਹੈ ਤਾਂ ਕੇਂਦਰ ਵੀ ਵੇਖ ਰਿਹਾ ਕਿ ਸਾਡੀ ਸਟੇਟ ਦੇ ਵਿੱਚ ਹੋ ਕੀ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੱਸ ਰਹੇ ਨੇ ਪੰਜਾਬ ਦੀ ਸਰਕਾਰ ਤੇ ਕਿ ਭਾਈ ਇਹਨਾਂ ਨੇ ਇਹ ਅਭਿਆਨ ਚਲਾਇਆ ਸੀ ਇੱਕ ਬਹੁਤ ਵੱਡਾ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਕਿਹਾ ਜਾ ਰਿਹਾ ਜਿਨ੍ਹਾਂ ਲੋਕਾਂ ਦੇ ਨਾਲ ਅਫਸਰਾਂ ਦੀ ਵੀ ਨਹੀਂ ਬਣਦੀ ਜਾਂ ਫਿਰ ਸਰਕਾਰ ਨਹੀਂ ਚਾਹੁੰਦੀ ਜਾਂ ਫਿਰ ਵਿਰੋਧੀ ਪਾਰਟੀ ਦੇ ਲੋਕ ਨੇ ਉਹਨਾਂ ਦੇ ਕਹਿੰਦੇ ਘਟਾਏ ਜਾ ਰਹੇ ਨੇ ਗਰੀਬ ਲੋਕਾਂ ਨੂੰ ਢਾਈ ਜਾ ਰਹੇ ਨੇ ਪਰ ਆ ਜਿਹੜੇ ਆਪਣੇ ਜਿਹੜੀ ਇੱਕ ਬਰਾਬਰ ਦੀ ਅਫਸਰ ਹੈ ਆਪਣੇ ਮਹਿਕਮੇ ਦੇ ਵਿੱਚ ਤਾਂ ਉਸ ਦੇ ਉੱਤੇ ਪੀੜਾ ਪੰਜਾ ਚਲਾਉਣ ਦੀ ਧੀਰ ਕਿਉਂ ਹੈ ਇਹ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੀ ਜਨਤਾ ਦੇ ਸਵਾਲ ਨੇ ਪੰਜਾਬ ਦੇ ਮੀਡੀਆ ਦੇ ਸਵਾਲ ਨੇ ਤਾਂ ਹੁਣ ਅੱਗੇ ਕਾਰਵਾਈ ਕੀ ਹੁੰਦੀ ਆ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ ਆ ਕਿ ਸੀਐਮ ਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ ਜਾਂ ਫਿਰ ਕਰ ਦੇਾਂਗੇ ਤਾਂ ਹੁਣ ਤੁਸੀਂ ਇਹ ਗੱਲ ਵੇਖੋ ਬਠਿੰਡੇ ਵਾਲੀ ਥਾਰ ਵਾਲੀ ਗੱਡੀ ਵਾਲੀ ਕੁੜੀ ਦੀ ਕੋਠੀ ਉਵੇਂ ਦੀ ਉਵੇਂ ਖੜੀ ਐ ਉਹਨਾਂ ਨੇ ਚੈਲੰਜ ਕੀਤਾ ਸਿੱਧਾ ਕਿ ਭਾਈ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਇੱਕ ਕੌੜਾ ਟਾ ਕੇ ਦਿਖਾ ਦਿਓ ਕੋਠੀ ਦੀ ਵੱਡੀ ਗੱਲ ਤੁਸੀਂ ਕੌੜਾ ਹੀ ਟਾ ਦਿਓ ਬਹੁਤ ਹੀ ਉਹ ਉਹ ਜਗ੍ਹਾ ਦੇ ਵਿੱਚ ਕੋਠੀ ਬਣੀ ਐ ਜਿੱਥੇ ਬਹੁਤ ਵੱਡੇ ਵੱਡੇ ਰਹੀਸ਼ ਔਰ ਵੱਡੇ ਵੱਡੇ ਲੋਕ ਰਹਿੰਦੇ ਨੇ ਤਾ ਇੱਕ 50000 ਦੀ ਨੌਕਰੀ ਕਰਨ ਵਾਲੀ ਕਾਂਸਟੇਬਲ ਕੋਲ ਐਡਾ ਪੈਸਾ ਕਿੱਥੋਂ ਆ ਗਿਆ ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ ਕਿਉਂਕਿ ਕੋਈ ਸਾਰੀਆਂ ਗੱਡੀਆਂ ਦੋ ਥਾਰ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨਗਦ ਕੈਸ਼ ਲਈ ਗਈ ਹੈ ਕੁਝ ਹੀ ਟਾਈਮ ਪਹਿਲਾਂ ਲਈ ਗਈ ਹੈ ਉਹਦਾ ਵੀ ਡੇਟਾ ਸਾਰਾ ਸਾਹਮਣੇ ਨਿਕਲ ਕੇ ਆ ਗਿਆ ਔਰ ਹੁਣ 50000 ਦੀ ਨੌਕਰੀ ਕਰਨ ਵਾਲਾ 20-20 ਕਰੋੜ ਰੁਪਏ ਦਾ ਮਾਲਕ ਕਿਵੇਂ ਬਣਦਾ ਤਾਂ ਇਹ ਦੇਖਣ ਵਾਲੀ ਗੱਲ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦੇ ਹੱਕ ਵਿੱਚ ਹੁੰਨੇ ਹੋ ਕਮੈਂਟਾਂ ਦੇ ਵਿੱਚ ਐਸੀ ਗੱਲ ਜ਼ਰੂਰ ਲਿਖਣੀ ਹੈ ਤਾਕੇ ਸਰਕਾਰ ਨੂੰ ਵੀ ਪਤਾ ਲੱਗੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਕਿਉਂਕਿ ਜੇਕਰ ਤੁਹਾਡੇ ਕਮੈਂਟ ਆਉਂਦੇ ਆ ਤਾਂ ਪਾਵਰ ਇੱਕ ਪੜਦੀ ਆ ਉਹਨਾਂ ਦੇ ਉੱਤੇ ਪ੍ਰਕਿਰਿਆ ਦਿੰਦੀ ਆ ਉਹਨਾਂ ਦੇ ਉੱਤੇ ਗੌਰ ਕਰਦੀ ਆ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ